ਅੱਜ ਤੁਹਾਨੂੰ ਅਸੀਂ ਇੱਕ ਬਹੁਤ ਹੀ ਰੌਚਕ ਗੱਲ ਦੱਸਾਂਗੇ। ਜੋ ਲੋਕ ਕੰਨਾਂ ਦੇ ਵਿੱਚ ਨੰਤੀਆਂ ਜਾਂ ਮੁੰਦਰਾਂ ਪਾਉਂਦੇ ਹਨ, ਵੀਡੀਓ ਬਹੁਤ ਹੀ ਜ਼ਿਆਦਾ ਇੰਟਰਸਟਿੰਗ ਹੋਣ ਵਾਲੀ ਹੈ, ਸੋ ਆਪ ਵੀਡੀਓ ਨੂੰ ਪੂਰੀ ਦੇਖਣਾ। ਇਹ ਇੱਕ ਇਤਿਹਾਸ ਦੇ ਨਾਲ ਜੁੜੀ ਹੋਈ ਹੈ। ਸੋ ਸਾਡੇ ਪੁਰਾਣੇ ਬਜ਼ੁਰਗ ਆਪਣੇ ਕੰਨਾਂ ਵਿੱਚ ਨਾੰਤੀਆਂ ਪਾ ਕੇ ਰੱਖਦੇ ਹੁੰਦੇ ਸਨ। ਇਸ ਦਾ ਵੀ ਇੱਕ ਇਤਿਹਾਸ ਹੈ ਜੋ ਇਤਿਹਾਸ ਦੇ ਪੰਨਿਆਂ ਵਿੱਚ ਕਦੇ ਫਰੋਲਿਆ ਨਹੀਂ ਗਿਆ। ਜਿਸ ਵੇਲੇ ਸਿੱਖਾਂ ਨੂੰ ਗੁਰਦਾਸ ਨੰਗਲ ਦੀ ਗੜ੍ਹੀ ਵਿੱਚੋਂ ਗ੍ਰਿਫਤਾਰ ਕਰਕੇ ਦਿੱਲੀ ਵੱਲ ਲਿਜਾਇਆ ਜਾ ਰਿਹਾ ਸੀ, ਸਰਹੰਦ ਦੇ ਕੋਲ ਕਰਮੂਦੀਨ jakriya Khan ਨੂੰ ਸਵਾਲ ਕਰਦਾ ਹੈ ਕਿ ਕੈਦੀ ਬੜੇ ਥੋੜ੍ਹੇ ਹਨ, ਫਰੁੱਖਸੀਅਰ ਕੀ ਕਹੇਗਾ ਕਿ 350 ਸਿੱਖ 6000 ਫੌਜ ਦੇ ਘੇਰੇ ਨਾਲ ਸਿਰਫ ਇੰਨੇ ਕੁ ਸਿੱਖ 8 ਮਹੀਨੇ ਲੜਦੇ ਰਹੇ। ਫਿਰ jakriya Khan ਨੇ ਕਿਹਾ ਕਿ ਕੀ ਕੀਤਾ ਜਾਵੇ, ਤਾਂ ਉਹ ਕਹਿੰਦਾ ਹੈ ਕਿ ਜਨਤਕ ਤੌਰ ਤੇ ਐਲਾਨ ਕਰ ਦਿਓ ਕਿ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਮਿਲ ਜਾਵੇ, ਉਸ ਨੂੰ ਕਤਲ ਕਰ ਦੇਵੋ। ਉਸ ਵੇਲੇ ਸਿੱਖ ਦੇ ਸਿਰ ਦੀ ਕੀਮਤ 9 ਰੁਪਈਏ ਤੋਂ ਲੈ ਕੇ 16 ਰੁਪਈਏ ਰੱਖੀ ਗਈ। ਉਸ ਦੇ ਕਰਿੰਦਿਆਂ ਨੇ ਦੋ ਤਿੰਨ ਕੁੜੀਆਂ ਦੇ ਸਿਰ ਵੱਢ ਲਿਆਂਦੇ। ਕਰਮੂਦੀਨ ਨੇ ਇਸ ਦਾ ਵਿਰੋਧ ਕਰਦਿਆਂ ਕਿਹਾ ਕਿ ਬੱਚੀ ਦਾ ਸਿਰ ਵੱਢਣਾ ਇਸਲਾਮਿਕ ਸ਼ਰ੍ਹਾ ਦੀ ਵਿਰੋਧਤਾ ਹੈ। ਸਿਰ ਪਛਾਣੇ ਜਾਣ ਤੇ ਜਿਨ੍ਹਾਂ ਨੇ ਇਹ ਸਿਰ ਵੱਢ ਕੇ ਲਿਆਂਦੇ ਸਨ, ਉਹਨਾਂ ਨੂੰ ਪੈਸੇ ਵੀ ਨਹੀਂ ਦਿੱਤੇ ਅਤੇ ਮੁਗਲਾਂ ਵੱਲੋਂ ਝਿੜਕਾਂ ਵੀ ਮਿਲੀਆਂ। ਪੰਜਾਬ ਦੇ ਪਿੰਡਾਂ ਵਿੱਚ ਇਹ ਗੱਲ ਫੈਲ ਗਈ ਕਿ ਮੁਸਲਮਾਨ ਕੁੜੀ ਦਾ ਸਿਰ ਵੱਢਿਆ ਸਵੀਕਾਰ ਨਹੀਂ ਕਰਦੇ। ਕੁਝ ਡਰਪੋਕ ਲੋਕਾਂ ਨੇ, ਜਿਨ੍ਹਾਂ ਨੇ ਅਜੇ ਦਾੜ੍ਹੀਆਂ ਨਹੀਂ ਆਈਆਂ ਸਨ, ਉਹਨਾਂ ਨੇ ਆਪਣੇ ਕੰਨਾਂ ਵਿੱਚ ਨੰਤੀਆਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਕਿ ਕੁੜੀ ਸਮਝ ਕੇ ਇਹਨਾਂ ਦੀ ਜਾਨ ਬਚੀ ਰਹੇ। ਕੰਨਾਂ ਵਿੱਚ ਨਾੰਤੀਆਂ ਪਾਉਣਾ ਕੋਈ ਧਾਰਮਿਕ ਪਰੰਪਰਾ ਨਹੀਂ ਸੀ, ਇਹ ਪਰੰਪਰਾ ਤਾਂ ਇੱਥੋਂ ਹੋਂਦ ਵਿੱਚ ਆਈ ਹੈ। ਮੁਸਲਮਾਨਾਂ ਤੋਂ ਆਪਣੀ ਜਾਨ ਬਚਾਉਣ ਲਈ ਲੋਕਾਂ ਨੇ ਆਪਣੇ ਕੰਨਾਂ ਵਿੱਚ ਨੰਤੀਆਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਸਨ। ਇਹ ਕੋਈ ਧਾਰਮਿਕ ਪਰੰਪਰਾ ਨਹੀਂ ਹੈ। ਸਾਡੀ ਮਰਿਆਦਾ ਤਾਂ ਕੰਨ ਨੱਕ ਛੇਦੇ ਜਾਣ ਦੀ ਵਿਰੋਧਤਾ ਕਰਦੀ ਹੈ। ਅੱਜ ਵੀ ਸਾਰੇ ਜੋਗੀ ਸਾਧੂ ਆਪਣੇ ਕੰਨਾਂ ਵਿੱਚ ਨੰਤੀਆਂ ਪਾ ਕੇ ਰੱਖਦੇ ਹਨ।